ਸੋ ਸਤਿ ਸ਼੍ਰੀ ਅਕਾਲ ਦੋਸਤੋ, welcome to my new vlog. ਤੇ ਚਾਹ ਆਪਣੀ ਰੈਡੀ ਹੈ, ਚਾਹ ਪੀ ਕੇ ਤੇ ਟਾਈਮ ਹੋ ਗਏ ਨੇ 4:30 ਤੇ ਹੁਣ ਆਪਾਂ ਨਿਕਲਣਾ ਵਾ। ਸੋ ਇੱਧਰ ਆ ਗਿਆ ਪਾਲਾ। ਲਓ ਜੀ, ਰੈਡੀ ਆਪਾਂ ਹੋ ਗਏ ਤੇ ਟਾਈਮ 4:45 ਹੋ ਗਿਆ, 5 ਵਜੇ ਨਿਕਲਣਾ ਹੈਗਾ ਵਾ। ਤੇ ਇੱਧਰ ਆਪਣੀ ਛੋਟੀ ਜਿਹੀ ਕਿੱਟ ਤੇ ਮਾੜਾ ਮੋਟਾ ਜਿਹੜਾ ਸਮਾਨ ਆਪਣਾ ਚਾਰਜਰ ਵਗੈਰਾ ਦਾ ਉਹ ਵੀ ਪਾ ਲਿਆ ਵਾ। ਹੁਣ ਨਿਕਲਦੇ ਆ ਟਾਈਮ ਨਾ, ਕਿਉਂਕਿ ਬੱਸ ਜਿਹੜੀ ਆਪਣੀ ਜਿਹੜੀ 5 ਵਜੇ ਦਾ ਟਾਈਮਿੰਗ ਹੈਗੀ ਆ ਸੰਗਤ ਦੀ। ਤੇ ਬਾਕੀ ਪੂਰੇ vlog ਦੇ ਨਾਲ ਬਣੇ ਰਹੋ। ਤੇ ਅੱਜ ਵੈਸੇ ਵੀ ਸੰਡੇ ਆ, ਛੁੱਟੀ ਹੈਗੀ ਆ, ਤੇ ਅਚਾਨਕ ਜਿਹੜਾ ਪ੍ਰੋਗਰਾਮ ਬਣਿਆ। ਸੋ ਪੂਰੇ vlog ਦੇ ਨਾਲ ਬਣੇ ਰਹੋ। ਸੋ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਗੁਰੂ ਘਰ ਦੀ ਜਗ੍ਹਾ ਦੇ। ਚੱਲਦੇ ਹਾਂ ਫਿਰ ਫਟਾਫਟ। ਚਾਹ ਆਪਾਂ ਪੀ ਲਈ ਆ ਤੇ ਮੰਮੀ ਡੈਡੀ ਉਹਨਾਂ ਨੂੰ ਵੀ ਦੇਤੀ ਆ। ਤੇ ਹੁਣ ਤਾਂ ਕਿ ਬਾਹਰ ਨੂੰ ਜਾਣਾ ਵਾ, ਧੁੰਦ ਪਈ ਆ ਤੇ ਸਰੀਰ ਨਿੱਘਾ ਰਹੂਗਾ। ਤੇ ਕੱਪੜੇ ਵੀ ਆਪਾਂ ਮੋਟੇ ਪਾ ਲਏ ਆ ਵੀ ਸਵੇਰੇ ਸਵੇਰੇ ਠੰਡ ਹੁੰਦੀ ਆ, ਵੈਸੇ 8-9 ਵਜੇ ਤੋਂ ਬਾਅਦ ਧੁੱਪ ਲੱਗੀ ਜਾਂਦੀ ਆ। ਤੇ ਫਿਲਹਾਲ ਹੁਣ ਚੱਲਦੇ ਹਾਂ, ਰੈਡੀ ਹੋ ਗਏ ਆ। ਬਾਈਕ ਤੇ ਜਾਣਾ ਇੱਥੋਂ ਤੇ ਬਾਈਕ ਕਰਾਂਗੇ ਅੱਗੇ ਪਾਰਕ।
ਲਓ ਜੀ, ਸਵੇਰ ਦਾ ਟਾਈਮ ਆ, 5 ਵੱਜ ਗਏ ਨੇ। ਤੇਰਾ ਨਾਂ? ਜਗਰਾਜ ਆਪਣੇ ਨਾਲ ਮਗਰ ਬੈਠਾ, ਆਪਾਂ ਦੋਵੇਂ ਜਾਣੇ ਬਾਈਕ ਤੇ ਆ ਤੇ ਬੱਸ ਨੂੰ ਲੈਣ ਆਏ ਸੀ। ਬੱਸ ਵਾਲਾ ਵੀ ਬਾਹਰੋਂ ਆਇਆ, ਆਪਾਂ ਰਾਹ ਰੂਹ ਦਾ ਨਹੀਂ ਪਤਾ, ਇਸ ਕਰਕੇ ਹੁਣ ਆਪਾਂ ਇਹਨੂੰ ਪਿਕ ਕਰਨ ਆਏ ਆ। ਤਾਂ ਤੁਹਾਡੇ ਪਿੱਛੇ ਪਿੱਛੇ ਬੱਸ ਆਉਂਦੀ ਆ, ਤੇ ਚੈੱਕ ਕਰ ਸਕਦੇ ਜੀ।
ਤੇ ਤੁਹਾਡੇ ਨਾਲ ਆਪਾਂ ਬਣੇ ਰਵਾਂਗੇ, ਵੀਡੀਓ vlog ਬਣੀ ਰਹੇਗੀ।
ਤੇ ਸੰਗਤ ਜਿਹੜੀ ਆ,
ਹੁਣ ਆਪਾਂ ਜਾ ਕੇ ਹੁਣ ਆਪਾਂ ਉੱਥੇ ਰੁਕਾਂਗੇ ਕਿਤੇ,
ਹਾਂ, ਇਹ ਆਪਾਂ ਹਾਂ,
ਫਤਿਹਗੜ੍ਹ ਸਾਹਿਬ ਰੁਕਾਂਗੇ। ਫਿਰ ਆਪਾਂ ਉੱਧਰੋਂ ਆਉਂਦੇ ਹੋਏ ਤਾਂ ਆਪਾਂ vlog ਹੀ ਬਣਾ ਕੇ ਆਵਾਂਗੇ। ਧੰਨਵਾਦ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਲਓ ਜੀ, ਧੰਨਵਾਦ ਕਰਦਾ। ਹੁਣ ਬੱਸ ਆਉਂਦੀ ਆ ਤੇ ਬੱਸ ਨੂੰ ਆਪਾਂ ਹੁਣ ਇੱਧਰੋਂ ਦੀ ਲੈ ਆਉਣਾ ਵਾ। ਪਿੱਛੇ ਤੁਸੀਂ ਚੈੱਕ ਕਰ ਸਕਦੇ ਹੋ, ਉਹ ਬੱਸ ਆਉਂਦੀ ਹੈ ਜੀ। ਤੇ ਸੰਗਤ ਆਪਣੀ ਜਿਹੜੀ ਆ ਗੁਰਦੁਆਰਾ ਸਤਿ ਕਰਤਾਰੀਆਂ ਸਾਹਿਬ ਜਿਹੜੀ ਖੜੀ ਹੋਈ ਆ, ਪਹੁੰਚ ਗਈ ਆ। ਸੋ ਯਾਤਰਾ ਬਹੁਤ ਵਧੀਆ ਰਹਿਣ ਵਾਲੀ ਆ ਤੇ ਪੂਰੇ vlog ਦੇ ਨਾਲ ਬਣੇ ਰਹੋ। ਤੇ ਹੁਣ ਆਪਾਂ ਪਹੁੰਚਦੇ ਆ।
ਬਾਏ ਬਾਏ ਕਰੋ ਬਸ।
ਬਾਈਕ ਆਪਾਂ ਕਰਤੀ ਆ ਇੱਥੇ ਪਾਰਕ। ਸੋ ਇਹ ਬੇਸਮੈਂਟ ਸੀ ਗੁਰਦੁਆਰਾ ਸਤ ਕਰਤਾਰੀਆਂ। ਤੇ ਹੁਣ ਚੱਲਦੇ ਹਾਂ ਤੇ ਵੇਖਦੇ ਹਾਂ ਆਪਣੀ ਸੀਟ। ਪਹੁੰਚ ਗਏ ਆਪਾਂ ਗੁਰਦੁਆਰਾ ਸਤਕਰਤਾਰੀਆਂ ਸਾਹਿਬ ਤੋਂ। ਬੱਸ ਵੀ ਆ ਗਈ ਆ, ਤੋਂ ਸੰਗਤ ਜਿਹੜੀ ਆਪਣੀ ਆਪਣੀ ਸੀਟ ਤੇ ਬੈਠ ਗਈ ਆ। ਤੇ ਇੱਧਰ ਜਿਹੜਾ ਹੁਣ ਬੈਨਰ ਲਗਾਇਆ ਜਾ ਰਿਹਾ ਵਾ। ਤੇ ਇਹ ਸੀ ਗੁਰਦੁਆਰਾ ਆਪਣਾ ਸਤਕਰਤਾਰੀਆਂ ਸਾਹਿਬ BATALA ਵਿਖੇ, ਤੇ ਜਿਹੜਾ ਬਾਬਾ ਗੁਰੂ ਦੱਤਾ ਜੀ ਦਾ ਗੁਰਦੁਆਰਾ ਸਥਾਨ ਹੈਗਾ ਵਾ, ਤਪ ਸਥਾਨ। ਤੇ ਇੱਧਰ ਲੱਗ ਗਿਆ ਯਾਤਰਾ ਦਾ ਆਪਣਾ ਬੈਨਰ। ਤੇ ਚੱਲਦੇ ਹਾਂ ਬਸ ਹੁਣ ਥੋੜ੍ਹੀ ਦੇਰ 'ਚ, ਫਿਰ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ।
ਲੋ ਜੀ, ਪਹੁੰਚੇ ਹਾਂ ਆਪਾਂ SHRI KARTARPUR SAHIB Gurdwara. ਸੋ ਇੱਥੋਂ ਦੇ ਦਰਸ਼ਨ ਤੁਹਾਨੂੰ ਕਰਾ ਰਹੇ ਹਾਂ ਤੇ ਟਾਈਮ 8 ਵੱਜ ਗਏ ਆ ਤੇ ਚਾਹ ਪ੍ਰਸ਼ਾਦਾ ਛਕ ਕੇ ਫਿਰ ਹੋਵਾਂਗੇ ਗਾਂਹ ਵਾਸਤੇ ਰਵਾਨਾ। ਸੋ ਸੰਗਤ ਆਪਣੀ ਪਹੁੰਚ ਗਈ ਆ। ਸੋ ਦਰਸ਼ਨ ਕਰੋ ਤੁਸੀਂ ਵੀ। ਠੰਡ ਬਹੁਤ ਜ਼ਿਆਦਾ।
ਗੁਰਦੁਆਰਾ ਕਰਤਾਰਪੁਰ ਸਾਹਿਬ ਜਲੰਧਰ ਦਾ ਇਤਿਹਾਸ ਗੁਰੂ ਅਰਜਨ ਦੇਵ ਜੀ ਦੇ ਨਾਲ ਜੁੜਿਆ ਹੈ, ਜਿਨ੍ਹਾਂ ਨੇ 1594 ਵਿੱਚ ਇਹ ਨਗਰ ਵਸਾਇਆ, ਜਿਸ ਨੂੰ ਮੁਗਲ ਬਾਦਸ਼ਾਹ ਅਕਬਰ ਨੇ ਭੇਟ ਕੀਤਾ ਸੀ। ਇੱਥੇ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੁਗਲਾਂ ਨਾਲ ਲੜਾਈ ਕੀਤੀ ਅਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵਿਆਹ ਹੋਇਆ। ਪਰ ਇਸ ਦੀ ਮੁੱਖ ਪਛਾਣ ਗੁਰਦੁਆਰਾ ਗੰਗਸਰ ਸਾਹਿਬ ਹੈ, ਜਿੱਥੇ ਗੁਰੂ ਅਰਜਨ ਦੇਵ ਜੀ ਨੇ ਸੰਗਤ ਲਈ ਗੰਗਾ ਵਰਗਾ ਪਵਿੱਤਰ ਖੂਹ ਖੁਦਵਾਇਆ ਸੀ, ਜਿਸ ਦੀ ਇਮਾਰਤ ਮਹਾਰਾਜਾ ਰਣਜੀਤ ਸਿੰਘ ਨੇ ਬਣਵਾਈ। ਅਤੇ ਇਸ ਪਵਿੱਤਰ ਸਥਾਨ ਦਾ ਪੁਰਾਤਨ ਨਾਮ ਡੇਰਾ ਬਾਬਾ ਨਾਨਕ ਸੀ, ਜੋ ਰਾਵੀ ਦੇ ਪਾਰ ਪਾਕਿਸਤਾਨ ਵਾਲੇ ਕਰਤਾਰਪੁਰ ਤੋਂ ਵੱਖਰਾ ਹੈ। ਗੁਰਦੁਆਰਾ ਗੰਗਸਰ ਸਾਹਿਬ ਜਲੰਧਰ ਦੇ ਨਜ਼ਦੀਕ ਕਰਤਾਰਪੁਰ ਸ਼ਹਿਰ ਵਿੱਚ ਹੈ, ਜਿਸ ਨੂੰ ਪੰਜਵੇਂ ਪਾਤਸ਼ਾਹੀ ਗੁਰੂ ਅਰਜਨ ਦੇਵ ਜੀ ਨੇ ਸੰਨ 1594 ਵਿੱਚ ਵਸਾਇਆ ਸੀ। 1635 ਵਿੱਚ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਮੁਗਲਾਂ ਨਾਲ ਇਸ ਨਗਰ ਵਿੱਚ ਲੜਾਈ ਹੋਈ ਸੀ, ਜਿਸ ਤੋਂ ਬਾਅਦ ਗੁਰੂ ਸਾਹਿਬ ਪਰਿਵਾਰ ਸਮੇਤ ਕੀਰਤਪੁਰ ਚਲੇ ਗਏ, ਪਰ ਗੁਰੂ ਸਾਹਿਬ ਦੇ ਪੋਤਰੇ ਧੀਰਮਲ ਇੱਥੇ ਹੀ ਰਹਿ ਗਏ। ਅਤੇ 1557 ਵਿੱਚ ਢਹਿ ਜਾਣ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਇਸ ਦੀ ਸੱਤ ਮੰਜ਼ਿਲਾ ਇਮਾਰਤ ਬਣਵਾਈ, ਜਿਸ ਦਾ ਨਾਮ ਗੁਰਦੁਆਰਾ ਸ਼੍ਰੀ ਥੰਮ੍ਹ ਸਾਹਿਬ ਹੈ, ਕਿਉਂਕਿ ਇਸ ਵਿੱਚ ਇੱਕ ਵੱਡਾ ਲੱਕੜ ਦਾ ਥੰਮ੍ਹ ਵੀ ਹੈ, ਸਹਾਰਾ ਸੀ ਹੈ। ਜਲੰਧਰ ਵਾਲਾ ਇਹ ਕਰਤਾਰਪੁਰ ਭਾਰਤ ਵਿੱਚ ਹੈ, ਜਦ ਕਿ ਪਾਕਿਸਤਾਨ ਵਾਲਾ ਕਰਤਾਰਪੁਰ ਰਾਵੀ ਦਰਿਆ ਦੇ ਪੱਛਮੀ ਕੰਢੇ 'ਤੇ ਹੈ, ਜਿੱਥੇ ਗੁਰੂ ਨਾਨਕ ਸਾਹਿਬ ਜੀ ਨੇ ਅੰਤਿਮ ਸਮਾਂ ਬਿਤਾਇਆ ਸੀ। ਪਰ ਪਿਛਲੇ ਕੁਝ ਸਾਲਾਂ ਤੋਂ ਕੋਰੀਡੋਰ ਰਾਹੀਂ ਭਾਰਤੀ ਸ਼ਰਧਾਲੂਆਂ ਲਈ ਖੁੱਲ੍ਹਣ ਕਾਰਨ ਇਹ ਵੀ ਚਰਚਾ ਵਿੱਚ ਹੈ। ਸੋ ਇਹ ਸੀ ਇੱਥੋਂ ਦਾ ਇਤਿਹਾਸ। ਹੁਣ ਚੱਲਦੇ ਹਾਂ ਆਪਾਂ।
ਇਹ ਸੀ ਕਰਵਾਏ ਤੁਹਾਨੂੰ ਗੁਰੂ ਘਰ ਦੇ ਦਰਸ਼ਨ। ਸੋ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਸੰਗਤ ਹੁਣ ਆਪਣੀ ਆ ਗਈ ਆ, ਸੋ ਚੱਲਦੇ ਆਂ ਅੱਗੇ।